ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਘਰਦਿਆਂ ਨੇ ਜੰਮਿਆ ਸੀ ਮੁੰਡਾ, ਮੁੰਡੇ ਤੋਂ ਟੈਂਪੂ ਲੌਂਡਾ ਬਣ ਗਿਆ ਨੀ।
ਕਿਹੜੇ ਬ੍ਰਾਂਡ ਦੇ ਮਾਡਲ ਹੋਗੇ? ਮੈਂ ਆਪਣਾ ਆਪ ਮੈਟ ਸੰਧੂ ਆਪਣੇ ਆਪ 'ਚ ਬ੍ਰਾਂਡ ਹੈ।
ਹੁਣ ਬਸ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸਾਰੇ ਪੰਜਾਬ ਦੇ ਮੁੰਡਿਆਂ ਨੂੰ, ਜਿਹੜੇ ਆਉਣ ਵਾਲੀ ਪੀੜ੍ਹੀ ਆ, ਵੀ ਜੇ ਛੇਤੀ ਸਟਾਰ ਬਣਨਾ ਤਾਂ ਟੈਂਪੂ ਬਣ ਜਾਓ। ਠੀਕ ਚੜ੍ਹਦੀ ਭੈਣ ਚੋ ਰੀਲ ਕਾਏ ਖੋਲੋ, ਉੱਤੇ ਨੂੰ ਕਰੋ ਰੀਲ, ਉੱਤੇ ਨੂੰ ਕਰੋ, ਲੌਂਡਾ ਲੌਂਡਾ ਲੌਂਡਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਸਿੱਧੂ। ਤੁਸੀਂ ਥੰਬਨੇਲ ਵੇਖ ਲਿਆ ਹੋਊਗਾ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਅੱਜ ਆਪਾਂ ਗੱਲ ਕਰਨੀ ਆ ਸਟੂਲਿਆਂ ਤੇ, ਜਿਹੜੇ ਮੇਰੇ ਸਾਲੇ ਟੈਂਪੂ ਬਣੇ ਫਿਰਦੇ ਆ।
ਕਿਹੜੇ ਬ੍ਰਾਂਡ ਦੇ ਮਾਡਲ ਹੋਗੇ? ਮੈਂ ਆਪਣਾ ਆਪ ਮੈਟ ਸੰਧੂ ਆਪਣੇ ਆਪ 'ਚ ਬ੍ਰਾਂਡ ਹੈ।
ਯਾ ਮੈਂ ਆਪਣੇ ਆਪ ਨੂੰ ਕਿਸੇ ਬ੍ਰਾਂਡ ਨਾਲੋਂ ਘੱਟ ਨਹੀਂ ਸਮਝਦਾ।
ਬ੍ਰਾਂਡ ਤਾਂ ਜੀ ਤੁਹਾਨੂੰ ਲੋਕੀ ਬ੍ਰਾਂਡ ਸਮਝਦੇ ਤਾਂ ਹੀ ਆ, ਪਰ ਲੋਕ ਤਾਂ ਤੁਹਾਨੂੰ ਸਮਝਦੇ ਨਹੀਂ ਬ੍ਰਾਂਡ ਕਿ
ਕਿਉਂ ਨਹੀਂ ਸਮਝਦੇ ਲੋਕੀ?
ਆਪਣੇ ਆਪ ਨੂੰ ਸਟਾਰ ਕਹੀ ਜਾਂਦੇ ਆ, ਅਸੀਂ ਬ੍ਰਾਂਡ ਆ, ਅਸੀਂ ਬ੍ਰਾਂਡ ਆ। ਇੰਡਸਟਰੀ ਦੇ ਉਹ ਬੰਦੇ ਮੰਨਦੇ ਆ ਆਪਦੇ ਆਪ ਨੂੰ, ਕਹਿੰਦੇ ਆ ਵੀ ਅਸੀਂ ਇੰਡਸਟਰੀ ਦੇ ਬੰਦੇ ਆ। ਤੁਸੀਂ ਮੈਨੂੰ ਇਹ ਦੱਸੋ ਯਾਰ, ਪੰਜਾਬ ਪਹਿਲਾਂ ਸੂਰਵੀਰਾਂ ਦੀ ਧਰਤੀ ਹੁੰਦੀ ਸੀ ਤੇ ਅੱਜ ਮੈਂ ਕਹਿੰਦਾ
ਮੈਂ ਤਾਂ ਅਜੇ ਵਿਆਹ ਦੀ ਗੱਲ ਹੀ ਕੀਤੀ ਸੀ, ਤੂੰ ਮਹਿੰਦੀ ਵੀ ਲਵਾਉਣ ਆ ਗਈ। ਆਹੋ, ਪਤਾ ਤੇਰਾ ਨਾਮ ਵੀ ਲਿਖਾਇਆ ਮੈਂ ਹੱਥ ਤੇ। ਵਿਖਾ ਤੇ ਲੱਭ ਲਾ।
ਟੈਂਪੂਆਂ ਦੀ ਧਰਤੀ ਬਣਾਤੀ ਇਹਨਾਂ ਨੇ। ਮੈਂ ਕਹਿੰਦਾ ਯਾਰ ਇਹਨਾਂ ਨੇ ਬੁਰਾ ਹਾਲ ਕਰਤਾ ਪੰਜਾਬ ਦਾ, ਬੇੜਾ ਗਰਕ ਕਰਤਾ ਇਹਨਾਂ ਨੇ। ਹਰ ਦਿਨ ਹਰ ਦਿਨ ਨਵਾਂ ਸਟੂਲਾ ਪੈਦਾ ਹੁੰਦਾ, ਹਰ ਦਿਨ ਨਵਾਂ ਟੈਂਪੂ ਪੈਦਾ ਹੁੰਦਾ। ਇੱਕ ਇਹਨਾਂ ਦੀ ਇਹਨਾਂ ਦੀ ਵੀ ਪੋਡਕਾਸਟ ਹੁੰਦੀ ਆ, ਇਹਨਾਂ ਦੇ ਵੀ ਲੋਕ interview ਲੈਂਦੇ ਆ ਵੀ ਇਹ ਵੀ ਇਹ ਕੀ ਸਿੱਖਿਆ ਦਿੰਦੇ ਆ ਲੋਕਾਂ ਨੂੰ, ਕੀ ਸਿੱਖਿਆ ਦਿੰਦੇ ਆ ਵੀ ਮਤਲਬ ਸਾਡੇ ਮੁੰਡੇ, ਸਾਡੇ ਕੁੜੀਆਂ ਤੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਟੈਂਪੂ ਬਣਨ, ਟੈਂਪੂ ਬਣ ਕੇ ਜ਼ਿਆਦਾ ਛ- ਛੇਤੀ ਸਟਾਰ ਬਣ ਜਾਂਦਾ ਬੰਦਾ। ਦੱਸੋ ਯਾਰ, ਆਪਣਾ ਪੰਜਾਬ ਹੀ ਕਿੱਧਰ ਜਾ ਰਿਹਾ, ਕਿੱਧਰ ਜਾ ਰਿਹਾ? ਪੋਡਕਾਸਟ ਕਰੀ ਜਾਂਦੇ ਆ ਉਹਨਾਂ ਦੇ, ਕਰ ਲਓ, ਕੋਈ ਚੱਕਰ ਨਹੀਂ, ਕਰ ਲਓ, ਕੋਈ ਚੰਗੇ ਬੰਦੇ ਦਾ ਕਰ ਲਓ, ਹੋਰ ਬਥੇਰੇ ਬੰਦੇ ਫਿਰਦੇ ਆ, ਚੰਗੇ ਬੰਦਿਆਂ ਦਾ ਕਰ ਲਓ। ਇਹਨਾਂ ਨੂੰ ਸਿਰਫ ਵਿਊ ਤੱਕ ਆ ਯਾਰ, ਵੀ ਵਿਊ ਮਿਲ ਜਾਣ ਆਪਾਂ ਨੂੰ ਤੇ ਕਰ ਲਓ। ਆ ਜਿਹੜੇ ਟੈਂਪੂਆਂ ਨੇ ਬੁਰਾ ਹਾਲ ਕੀਤਾ ਪਿਆ ਮੇਰੇ ਸਾਲੇ ਨਾ, ਇੰਨੇ ਇਹਨਾਂ ਨੇ ਬੜਾ ਗੰਦ ਮਚਾਇਆ ਨਾ ਪੰਜਾਬ ਦੇ ਵਿੱਚ।
ਜਦੋਂ ਮੈਂ ਇੰਸਟਾਗ੍ਰਾਮ ਜੁਆਇਨ ਕੀਤਾ, ਪਹਿਲਾਂ ਮੇਰਾ ਅਕਾਊਂਟ ਬਿਲਕੁਲ ਪ੍ਰਾਈਵੇਟ ਸੀ ਹਨਾ, ਬਟ ਫਿਰ ਮਤਲਬ ਮੈਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਵੀਡੀਓਜ਼ ਬਣਾਉਣ ਦਾ ਹਨਾ।
ਮੈਨੂੰ ਇੱਕ ਗੱਲ ਦੱਸੋ, ਚੰਗਾ ਭਲਾ ਇਨਸਾਨ ਬਣਾਇਆ ਮਾਂ ਪਿਓ ਨੇ, ਚੰਗਾ ਭਲਾ ਸਰੀਰ ਦੇ ਉੱਤੇ ਅੰਗ ਸਾਰੇ ਲੱਗੇ ਹੋਏ ਆ, ਫੇਰ ਵੀ ਲੱਛਣ ਭੈਣ ਦੇ ਯਾਰਾਂ ਦੇ ਨਾ, ਫੇਰ ਵੀ ਲੱਛਣ ਬੁੰਡ ਪੰਗੇ ਲੈਂਦੇ ਆ ਇਹ, ਫੇਰ ਵੀ ਮੈਥੋਂ ਗਾਲਾਂ ਨਿਕਲ ਜਾਣਗੀਆਂ, ਗਾਲਾਂ ਨਿਕਲ ਜਾਣਗੀਆਂ। ਮੈਂ ਕਹਿੰਦਾ ਕਾਹਨੂੰ, ਮਾਂ ਪਿਓ ਨੇ ਕਿੰਨੇ ਯਾਰ ਰੀਸਾਂ ਰੀਝਾਂ ਨਾਲ, ਕਿੰਨੀਆਂ ਰੀਝਾਂ ਨਾਲ ਰੀਵਣ ਬੰਨੇ ਹੋਣਗੇ, ਕਿੰਨੇ ਨਿੰਮ ਬੰਨੇ ਹੋਣਗੇ ਲੋਕਾਂ ਦੇ ਘਰਾਂ 'ਚ ਜਾ ਕੇ, ਆਪਦੇ ਘਰਾਂ 'ਚ ਹੈਂ, ਚੰਗੀ ਇਹਨੂੰ ਚੰਗੀ ਨੌਲੇਜ ਦਿੱਤੀ ਹੋਊਗੀ ਵੀ ਸਾਡਾ ਯਾਰ ਵੀ ਵੀ ਸਾਡਾ ਮੁੰਡਾ ਵੱਡਾ ਹੋਊਗਾ, ਸਾਡੀ ਤਰੱਕੀ ਬਖਸ਼ੂਗਾ, ਸਾਨੂੰ, ਸਾਡਾ ਨਾਂ ਰੌਸ਼ਨ ਕਰੂਗਾ, ਸਾਨੂੰ ਇੱਜ਼ਤ ਪੱਖੋਂ ਪੂਰਾ ਘੈਂਟ ਬਣਾਊਗਾ ਤੇ ਮੈਨ ਸਾਡ ਸਾਡੀ ਕੋਠੀਆਂ, ਕਾਰਾਂ, ਜ਼ਮੀਨਾਂ ਸਾਰਾ ਕੁਝ ਹੋਊਗਾ, ਸਾਡੇ ਲਈ ਕੋਈ ਸਾਡੇ ਲਈ ਖੜੂਗਾ।
ਕੀ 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 ਸੁਪਨਾ ਪੂਰਾ ਕਰਤਾ ਇਹਨੇ ਮਾਂ ਪਿਓ ਦਾ ਆਪਦਾ? ਜਿੰਨੇ ਲੌਂਡਿਆਂ ਦੀ ਗੱਲ ਕਰ ਰਿਹਾ ਮੈਂ, ਜਿੰਨੇ ਲੌਂਡੇ ਆ, ਜੇ ਜਿਹੜੇ ਜਿਹੜੇ ਬਾਹਲੇ ਹੋਏ ਪਏ ਆ ਪੰਜਾਬ ਦੇ ਵਿੱਚ, ਇਹ ਕੀ ਕੀ ਕਹਿਣਗੇ ਯਾਰ? ਸਾਰਾ ਸਰੀਰ ਦਾ ਅੰਗ, ਸਾਰੇ ਸਰੀਰ ਦੇ ਅੰਗ ਮੁੰਡਿਆਂ ਵਾਲੇ ਆ, ਫੇਰ ਵੀ ਲੱਛਣ ਤੁਸੀਂ ਕੁੜੀਆਂ ਵਾਲੇ ਕਰਨੇ, ਫੇਰ ਵੀ ਕੁੜੀਆਂ ਵਾਲੇ ਲੱਛਣ ਕਰਨੇ। ਇਹਨਾਂ ਨੂੰ ਸਿਰਫ ਡਾਂਗ ਦੀ ਡਾਂਗ ਦੀ ਲੋੜ ਆ, ਡਾਂਗ ਦੀ। ਬੁੰਡ ਤੇ ਚਾਰ ਪੰਜ ਡਾਂਗਾਂ ਵੱਜਣ ਨਾ ਇਹਨਾਂ ਦੇ ਸਵਾਦ ਨਾਲ ਪੂਰੀਆਂ ਠੋਕ ਕੇ, ਤੇ ਫਿਰ ਇਹਨਾਂ ਨੂੰ ਸਮਝ ਲੱਗੇ ਵੀ ਅਸੀਂ ਕੀ ਚੀਜ਼ ਆ। ਸ਼ਰਮ ਲਾਈ ਪਈ ਆ ਯਾਰ। ਦਿਨ ਦਿਨ ਨਹੀਂ ਚੜ੍ਹਦਾ, ਰਾਤ ਨਹੀਂ ਚੜ੍ਹਦੀ, ਭੈਣ ਚੋ ਰੀਲ ਐ ਖੋਲੋ, ਉੱਤੇ ਨੂੰ ਕਰੋ ਰੀਲ, ਉੱਤੇ ਨੂੰ ਕਰੋ, ਲੌਂਡਾ ਲੌਂਡਾ ਲੌਂਡਾ, ਟੈਂਪੂ ਟੈਂਪੂ। ਜਦੋਂ ਵੇਖ ਮੇਰੇ ਸਾਲੇ ਇੱਕ ਸੜਿਆ ਲੈ ਲੈਣਗੇ ਪਰਸ ਤੇ ਪਾ ਲੈਣਗੇ ਕੱਪੜੇ ਕੁੜੀਆਂ ਵਾਲੇ। ਉਹ ਭੈਣ ਦੇ ਯਾਰ, ਸਾਰਾ ਸਾਰਾ ਕੁਝ ਤੁਸੀਂ ਕਰ ਲੈਂਦੇ ਹੋ, ਸੁਰਖੀ ਬਿੰਦੀ ਲਾ ਲੈਂਦੇ ਹੋ, ਮੇਕਅਪ ਕਰ ਲੈਂਦੇ ਹੋ, ਹੈਂ। ਥੱਲੇ ਜਿਹੜਾ ਸਿਸਟਮ ਲਈ ਫਿਰਦੇ ਹੋ ਉਹ ਤਾਂ ਨਹੀਂ ਬਦਲ ਸਕਦੇ, ਉਹ ਵੀ ਸਰਜਰੀਆਂ ਨਾਲ ਬਦਲ ਲਓਗੇ। ਉਹ ਵੀ ਸਰਜਰੀ ਸਰਜਰੀ ਉਹ ਸਰਜਰੀ ਦੀ ਗੱਲ ਸੁਣ ਲਓ ਹੁਣ ਤੁਸੀਂ, ਸਰਜਰੀ ਵੀ ਹੋਣ ਲੱਗ ਗਈ, ਸਰਜਰੀ ਵੀ ਹੋਣ ਲੱਗ ਗਈ ਹੁਣ ਤਾਂ। ਭੈਣ ਚੋ ਕੁਛ ਮਰਜ਼ੀ ਚੇਂਜ ਕਰਵਾ ਲਓ ਯਾਰ। ਇਹਨਾਂ ਨੇ ਨਾ ਪੰਜਾਬ ਦਾ ਬੁਰਾ ਹਾਲ ਕੀਤਾ ਪਿਆ। ਜਦੋਂ ਮਰਜ਼ੀ ਇੰਸਟਾਗ੍ਰਾਮ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਯੂਟਿਊਬ ਖੋਲ੍ਹ ਲਓ, ਇਹ ਮੂਹਰੇ ਹੁੰਦੇ ਆ। ਆਉਣ ਵਾਲਾ ਆਉਣ ਵਾਲੀ ਪੀੜ੍ਹੀ, ਆਉਣ ਵਾਲਾ ਪੰਜਾਬ ਆਪਣਾ ਲੌਂਡਿਆਂ ਦਾ ਹੋਊਗਾ। ਬਸ ਤੈਨੂੰ ਮੈਂ ਸਿੱਧੀ ਗੱਲ ਲਿਖ ਕੇ ਦਿੰਦਾ, ਆਉਣ ਵਾਲਾ ਟਾਈਮ ਰੋਕਥਾਮ ਹੋਣੀ ਚਾਹੀਦੀ ਹੈ ਇਹਦੇ 'ਤੇ। ਇਹਨਾਂ ਮੇਰੇ ਸਾਲੇ ਨਾ ਦਿਨ ਪਰ ਦਿਨ ਚੜ੍ਹੇ ਪਏ ਆ ਉੱਤੇ ਇੱਕ ਦੂਜੇ ਦੇ। ਹੁਣ ਬਸ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸਾਰੇ ਪੰਜਾਬ ਦੇ ਮੁੰਡਿਆਂ ਨੂੰ, ਜਿਹੜੇ ਆਉਣ ਵਾਲੀ ਪੀੜ੍ਹੀ ਆ, ਵੀ ਜੇ ਛੇਤੀ ਸਟਾਰ ਬਣਨਾ ਤਾਂ ਟੈਂਪੂ ਬਣ ਜਾਓ, ਠੀਕ ਹੈ? ਕਿਉਂਕਿ ਆਪਣੇ ਲੋਕ ਟੈਂਪੂਆਂ ਨੂੰ ਵੱਧ ਉਹ ਦਿੰਦੇ ਆ, ਇਹਨਾਂ ਦੀਆਂ ਵੀਡੀਓ ਸ਼ੇਅਰ ਕਰਦੇ ਆ, ਇਹਨਾਂ ਦੇ ਥੱਲੇ ਕਮੈਂਟ ਵੀ ਵੱਧ ਕਰਦੇ ਆ। ਅਤੇ ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੈਂ ਕਹਿੰਦਾ ਯਾਰ ਟੈਂਪੂ ਬਣ ਜਾਓ, ਵਧੀਆ ਰਹੋਗੇ। ਇੱਥੇ ਛੇ ਸੌ ਫੋਲੋਵਰ, ਸੌ ਫੋਲੋਵਰ ਹੁੰਦੇ ਆ ਬੰਦੇ ਦੇ, ਤੇ ਟੈਂਪੂ ਬਣ ਕੇ ਭੈਣ ਚੋ ਮਿਲੀਅਨ 'ਚ ਜਾ ਵੜਦੇ ਆ। ਵੀਡੀਓ ਪਾ ਦਿਓ, ਲੱਕ ਹਿਲਾ ਦਿਓ, ਬਸ ਮਿੰਟਾਂ 'ਚ ਕਿਤੇ ਲੱਖ ਵੀਡੀਓ ਜਾ ਵੜੀ, ਦੋ ਮਿਲੀਅਨ ਜਾ ਵੜੀ, ਤਿੰਨ ਮਿਲੀਅਨ ਜਾ ਵੜੀ, ਠੀਕ ਆ। ਅਤੇ ਕੁੜੀਆਂ ਵਾਲੇ ਕੱਪੜੇ ਪਾ ਲਓ, ਇੱਕ ਸੋਹਣਾ ਜਿਹਾ ਪਰਸ ਲੈ ਲਓ, ਸੇਲ ਤੋਂ ਵੀ ਮਿਲ ਜੂਗਾ ਤੁਹਾਨੂੰ ਜਾਂ ਮੋਲ ਮੂਲ 'ਚੋਂ ਮਿਲ ਜੂਗਾ ਤੁਹਾਨੂੰ। ਪਰਸ ਲੈ ਲਓ ਅਤੇ ਵੀਡੀਓ ਬਣਾਓ, ਲੱਕ ਜਿਹਾ ਹਿਲਾ ਦਿਓ ਅਤੇ ਵਿਊ ਵਾਧੂ, ਸਟਾਰ ਬਣ ਜਾਓ। ਯਾਰ ਪੰਜਾਬ ਜਾ ਕਿੱਧਰ ਰਿਹਾ? ਐ ਗੰਦ ਪਾਇਆ ਪਿਆ ਇੰਸਟਾਗ੍ਰਾਮ 'ਤੇ, ਫੇਸਬੁੱਕ, ਯੂਟਿਊਬ 'ਤੇ। ਕਾਲਜਾਂ 'ਚ ਸੱਦਣਗੇ, ਸਕੂਲਾਂ ਕਾਲਜਾਂ 'ਚ ਸੱਦਣਗੇ ਵੀ ਆਓ ਜੀ ਸਾਡੇ ਜਵਾਕਾਂ ਨੂੰ ਕੋਈ ਸਿੱਖਿਆ ਦਿਓ, ਸਾਡੇ ਜਵਾਕਾਂ ਨੂੰ ਨੌਲੇਜ ਦਿਓ। ਕੀ ਨੌਲੇਜ ਦੇਣਗੇ ਵੀ ਟੈਂਪੂ ਕਿਵੇਂ ਬਣਨਾ? ਦੱਸੋ ਮੈਨੂੰ। ਇਹਨਾਂ ਨੂੰ ਤੁਸੀਂ ਭੈਣ ਚੋ ਸਟੇਜਾਂ 'ਤੇ ਚੜ੍ਹਾ ਦਿੰਦੇ ਹੋ। ਜਿਹੜੇ ਚੰਗੇ ਚੰਗੇ ਕੰਮ ਕਰਦੇ ਆ, ਕਿਸਾਨੀ ਅੰਦੋਲਨ 'ਚ ਮੂਹਰੇ ਹੋ ਰਹੇ ਆ ਲੋਕ, ਜਾਂ ਆਪਾਂ ਕਹਿ ਦਈਏ ਵੀ ਚੰਗੇ ਕੰਮਾਂ ਲਈ ਲੋਕਾਂ ਦੀ ਸੇਵਾ ਕਰ ਰਹੇ ਆ, ਜਾਂ ਕੋਈ ਗਰੀਬਾਂ ਦੀ ਸੇਵਾ ਕਰ ਰਿਹਾ, ਕੋਈ ਮਰੀਜ਼ਾਂ ਦੀ ਸੇਵਾ ਕਰ ਰਿਹਾ, ਕੋਈ ਚੰਗੇ ਚੰਗੇ ਬੰਦੇ ਦੀ ਤੁਸੀਂ ਉਹ ਪਰਸਨੈਲਿਟੀ ਲਿਆਓ ਮੂਹਰੇ। ਕੋਈ ਚੰਗੇ ਅਫਸਰ ਆ ਜਿਵੇਂ ਪੰਜਾਬ ਪੁਲਿਸ 'ਚ ਹੈਗੇ ਆ, ਉਹਨਾਂ ਨੂੰ ਲਿਆਓ ਵੀ ਕਿਵੇਂ ਉਹ ਪ- ਬਣੇ ਆ, ਪੰਜਾਬ ਪੁਲਿਸ 'ਚ ਭਰਤੀ ਕਿਵੇਂ ਹੋਏ ਆ, ਕੀ ਕੀ ਕੀਤਾ ਉਹਨਾਂ ਨੇ।
ਕਿਹੜਾ ਕਿ ਵੱਡੇ ਵੱਡੇ ਪੱਤਰਕਾਰ ਮਸ਼ਹੂਰ ਹੋਏ ਆ, ਉਹਨਾਂ ਨੂੰ ਪੁੱਛੋ ਵੀ ਕਿਵੇਂ ਪੱਤਰਕਾਰ ਬਣੀਦਾ ਹੁੰਦਾ, ਕਿਵੇਂ ਮਸ਼ਹੂਰ ਹੋਈਦਾ ਹੁੰਦਾ। ਤੁਸੀਂ ਲੌਂਡੇ ਲੌਂਡੇ ਸੱਦਦੇ ਹੋ ਤੁਸੀਂ ਸਕੂਲਾਂ ਕਾਲਜਾਂ ਦੇ ਵਿੱਚ, ਇਹਨਾਂ ਨੂੰ ਕੁਰਸੀਆਂ 'ਤੇ ਬਹਾ ਦਿੰਦੇ ਹੋ ਤੇ ਇਹਨਾਂ ਨੂੰ ਜਵਾਕ ਵੇਖਦੇ ਆ ਵੀ ਨਾਲੇ ਹੱਸਦੇ ਆ, ਨਾਲੇ ਇਹਨਾਂ ਬਾਰੇ ਕਈ ਲੋਕ ਐਂ ਥੋੜ੍ਹੀ ਆ ਵੀ ਗੱਲ ਸੁਣ, ਜਦੋਂ ਸਿੰਗਰ ਆ, ਸਿੰਗਰ ਗਾਣਾ ਗਾਉਂਦਾ, ਆਪਾਂ ਕਹਿ ਦਿੰਦੇ ਹਾਂ ਸਿੰਗਰ ਨੂੰ ਵੀ ਯਾਰ ਰਫਲਾਂ ਵਾਲੇ ਗਾਣੇ ਗਾਉਂਦਾ ਜਾਂ ਆਪਾਂ ਕਹਿੰਦੇ ਨਸ਼ੇ ਵਾਲੇ ਗਾਣੇ ਗਾਉਂਦਾ, ਤੇ ਮੁੰਡਾ ਸਾਡਾ ਵੀ ਨਸ਼ੇ ਤੇ ਲਾਤਾ ਇਹਨੇ, ਜਿਵੇਂ ਤੇ ਬੰਦੂਕਾਂ ਦੇ ਗਾਣੇ ਗਾਉਂਦਾ, ਠੀਕ ਹੈ। ਤੇ ਉਹ ਉਹਨੂੰ ਵੇਖ ਕੇ ਕਈ ਮੁੰਡੇ ਕਹਿੰਦੇ ਵੀ ਵੀ ਅਸੀਂ ਆਹ ਲੱਗ ਗਏ ਬਈ, ਅਸੀਂ ਪਿਸਤੌਲ ਚਲਾਉਣ ਲੱਗ ਗਏ, ਅਸੀਂ ਆਹ ਕਰਨ ਲੱਗ ਗਏ। ਕੋਈ ਲੱਗਦਾ ਨਾ ਤੁਹਾਨੂੰ ਵੀ ਤੁਸੀਂ ਕਹਿੰਦੇ ਸੀ ਨਾ, ਫਿਰ ਆਹ ਲੌਂਡਿਆਂ ਨੂੰ ਸਟੇਜ 'ਤੇ ਬਹਾਓਗੇ ਤੇ ਆਪਣੇ ਜਵਾਕ ਕੀ ਕਰਨਗੇ? ਆਪਣੇ ਜਵਾਕ ਵੀ ਫਿਰ ਗਲਤ ਹੀ ਜਾਣਗੇ। ਸਹੀ ਗੱਲ ਆ ਬਈ, ਆਪਣੇ ਜਵਾਕ ਵੀ ਗਲਤ ਜਾਣਗੇ, ਆਪਣੇ ਜਵਾਕ ਵੀ ਲੌਂਡੇ ਹੋਣਗੇ ਕਿ ਨਹੀਂ ਹੋਣਗੇ? ਠੀਕ ਹੈ। ਆ ਤੁਸੀਂ ਆਪ ਹੀ ਇਹਨਾਂ ਨੂੰ ਪਹਿਲ ਦਿੰਦੇ ਹੋ ਵੀ ਆਓ ਬਈ ਆਓ, ਇਹ ਤਾਂ ਹੀ ਜ਼ਿਆਦਾਤਰ ਆਪਣੇ ਪੰਜਾਬ ਦੇ ਵਿੱਚ ਵੱਧ ਹੋਈ ਜਾਂਦੇ ਆ। ਜਦੋਂ ਮਰਜ਼ੀ ਇੰਸਟਾਗ੍ਰਾਮ ਖੋਲ੍ਹ ਲਓ, ਠਾਹ ਦੇਣਾ ਠੋਲਾ, ਜਦੋਂ ਵੀ ਮਰ ਮਾੜਾ ਜਿਹਾ ਉੱਤੇ ਨੂੰ ਚੱਕ ਲੌਂਡਾ, ਜਦੋਂ ਉੱਤੇ ਚੱਕ ਲੌਂਡਾ, ਲੌਂਡਾ ਲੌਂਡਾ ਹੋਈ ਪਈ ਆ ਮੇਰੇ ਸਾਲੇ ਦੀ। ਹੈਂ, ਇਹਨਾਂ ਦੀ ਇਹਨਾਂ ਦੀ ਡਿਮਾਂਡ ਵੀ ਬਾਹਲੀ ਆ, ਲੋਕ ਇਹਨਾਂ ਨੂੰ ਚਾਹੁੰਦੇ ਵੀ ਬਹੁਤ ਆ, ਔਖੇ ਵੇਲੇ ਇਹੀ ਕੰਮ ਆਉਂਦੇ ਆ। ਇਹ ਭੈਣ ਚੋ ਲੌਂਡਿਆਂ ਦੇ ਇੱਕ ਆਸ਼ਕ ਨਹੀਂ ਹੁੰਦਾ, ਇਹਨਾਂ ਦੇ ਅੱਠ ਅੱਠ ਆਸ਼ਕ ਹੁੰਦੇ ਆ, ਨੌ ਨੌ ਆਸ਼ਕ ਹੁੰਦੇ ਆ, ਚੰਗੇ ਪੈਸੇ ਹੁੰਦੇ ਆ, ਇਹਨਾਂ ਦੀ ਚੰਗੀ ਗੱਡੀ ਹੁੰਦੀ ਆ, ਇਹਨਾਂ ਨੂੰ ਕੌਣ ਕੋਈ ਰੋਕਦਾ ਨਹੀਂ। ਹੈਂ, ਤੇ ਆਹ ਕੁੜੀਆਂ ਜਿਹੜੀਆਂ ਹੈਗੀਆਂ ਉਹ ਭੈਣ ਚੋ ਛੋਟੇ ਕੱਪੜੇ ਪਾ ਲੈਂਦੀਆਂ, ਵੀਡੀਓ ਬਣਾ ਦਿੰਦੀਆਂ ਤੇ ਪਾ ਦਿੰਦੀਆਂ। ਉਹ ਆਪਦੇ ਭਰਾਵਾਂ ਨੂੰ, ਮਾਂ ਪਿਓ ਉਹਨਾਂ ਦੇ ਸਾਰਿਆਂ ਦੇ ਇਹਨਾਂ ਦੇ ਮਰੇ ਹੋਏ ਆ ਭਰਾਵਾ, ਜਿਹੜੇ ਲੌਂਡੇ ਬਣਦੇ ਆ ਤੇ ਜਾਂ ਕੁੜੀਆਂ ਨੰਗੇ ਕੱਪੜੇ ਪਾ ਕੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ ਨਾ, ਇਹਨਾਂ ਦੇ ਮਾਂ ਪਿਓ ਮਰੇ ਹੋਏ ਆ। ਇਹਨਾਂ ਨੂੰ ਜਦੋਂ ਕਹਿਣ ਵਾਲਾ ਹੀ ਹੈ ਨਹੀਂ ਕੋਈ। ਸਾਰਿਆਂ ਦੇ ਮਾਂ ਪਿਓ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਆਪਣੇ ਜਵਾਕਾਂ ਦਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਨੂੰ ਚੰਗੀ ਖੁਰਾਕ ਦਿਓ। ਫਾਸਟ ਫੂਡ ਖਾਂਦੇ ਆ ਨਾ ਇਹ, ਉਹਨਾਂ ਕਰਕੇ ਪ੍ਰੋਬਲਮ ਆਉਂਦੀ ਆ, ਜਿਹੜੇ ਹਾਰਮੋਨ ਦੇ ਚੇਂਜਸ ਹੁੰਦੇ ਆ ਸਰੀਰ ਦੇ ਵਿੱਚ, ਜਿਹਦੇ ਕਰਕੇ ਇਹ ਗੇ ਬਣ ਜਾਂਦੇ ਆ ਆਪਣੇ ਆਪ ਨੂੰ। ਇਹਨਾਂ ਦੇ ਵਿੱਚ ਸੈਕਸ ਜਿਹੜਾ ਹੁੰਦਾ, ਸੈਕਸ ਉਹ ਜ਼ਿਆਦਾ ਅਪਡੇਟ ਹੋ ਜਾਂਦਾ, ਕੁੜੀਆਂ ਵਾਂਗੂ ਹੋ ਜਾਂਦਾ ਵੀ ਇਹਨਾਂ ਦਾ ਜੀ ਕਰਦਾ, ਠੀਕ ਹੈ, ਗਲਤ ਕੰਮ ਕਰਨ ਨੂੰ। ਇਸ ਕਰਕੇ ਜਿੰਨੇ ਵੀ ਮਾਂ ਪਿਓ ਆ, ਜਿੰਨੇ ਵੀ ਲੋਕ, ਜਿੰਨੇ ਵੀ ਆਉਣ ਵਾਲੀ ਪੀੜ੍ਹੀ ਦੇ ਮਾਂ ਪਿਓ ਆ ਜਿਹੜੇ, ਉਹਨਾਂ ਬਾਰੇ ਵੀ ਇਹ ਵੀਡੀਓ ਆ ਵੀ ਆਪਣੇ ਜਵਾਕਾਂ ਨੂੰ ਫਾਸਟ ਫੂਡ ਤੋਂ ਦੂਰ ਰੱਖੋ, ਖੁਰਾਕਾਂ ਰੱਖੋ ਵਧੀਆ, ਚੰਗੀ ਖੁਰਾਕ ਰੱਖੋ। ਪਹਿਲਾਂ ਟਾਈਮ ਦੇ ਵਿੱਚ ਇੰਨੇ ਨਹੀਂ ਹੁੰਦੇ ਸੀ ਜਿਹੜੇ ਹੁਣ ਹੁਣ ਦੇ ਟਾਈਮ ਇੰਨੇ ਕਿਉਂ ਹੋਈ ਜਾਂਦੇ ਲੌਂਡੇ? ਕਿਉਂਕਿ ਆਪਣੀ ਜਿਹੜੀ ਖੁਰਾਕ ਆ ਉਹ ਬਹੁਤ ਜ਼ਿਆਦਾ ਗਲਤ ਹੋਈ ਪਈ ਆ, ਠੀਕ ਹੈ। ਇਸ ਕਰਕੇ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਮਾਂ ਪਿਓ ਆ ਵੀ ਆਪਣੇ ਜਵਾਕਾਂ ਦਾ ਧਿਆਨ ਰੱਖੋ, ਚੰਗੀ ਸਿੱਖਿਆ ਦਿਓ ਵੀ ਕਿੱਥੇ ਜਾਣਾ, ਕੀ ਕਰਨਾ, ਕੀ ਖਾਣਾ, ਕਿਹੜੀ ਗੇਮ ਖੇਡਣੀ ਆ, ਕੀ ਕਰਨਾ, ਕੀ ਨਹੀਂ ਕਰਨਾ, ਕਿਹੜੀ ਸੰਗਤ ਤੇਰੇ ਲਈ ਸਹੀ ਆ, ਕਿਹੜੀ ਸੰਗਤ ਨਹੀਂ ਤੇਰੇ ਲਈ ਸਹੀ।
ਪਰ ਜਵਾਕ ਅੱਜ ਕੱਲ੍ਹ ਦੇ ਜਿਹੜੇ ਨਹੀਂ ਮੰਨਦੇ, ਉਹਨਾਂ ਨੂੰ ਇਹ ਜ਼ਰੂਰ ਵੀਡੀਓ ਵੇਖਣੀ ਚਾਹੀਦੀ ਹੈ ਤੇ ਉਹ ਚੀਜ਼ ਨੂੰ ਸਿੱਖ ਲੈਣ ਵੀ ਆਪਣੇ ਆਪ ਦੇ ਸਰੀਰ ਨੂੰ ਆਪਾਂ ਕਿਵੇਂ ਸਹੀ ਕਰ ਸਕਦੇ ਹਾਂ। ਚੰਗਾ ਭਲਾ ਯਾਰ ਤੁਹਾਨੂੰ ਮਾਂ ਪਿਓ ਨੇ ਮੁੰਡਾ ਜੰਮਿਆ ਤੇ ਤੁਸੀਂ ਆਹ ਕੰਮ ਕਰਦੇ ਫਿਰਦੇ ਹੋ, ਇਹ ਚੰਗੀ ਗੱਲ ਨਹੀਂ ਹੈਗੀ। ਚੰਗੀ ਸਿੱਖਿਆ ਲਓ, ਚੰਗੀ ਖੁਰਾਕ ਖਾਓ, ਚੰਗੀ ਮਿਹਨਤ ਕਰੋ, ਆਪਦੇ ਕੰਮ ਨੂੰ ਪਹਿਲ ਦਿਓ, ਨਾ ਕਿ ਦੂਜਿਆਂ ਦੇ ਕੰਮ ਨੂੰ ਪਹਿਲ ਦਿਓ। ਸਾਡੀ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਆ, ਠੀਕ ਹੈ। ਇਸ ਕਰਕੇ ਮੈਂ ਸਾਰੇ ਜਿੰਨੇ ਵੀ ਮਾਂ ਪਿਓ ਹੈਗੇ ਉਹਨਾਂ ਬਾਰੇ ਇੱਕ ਗੱਲ ਕਹਿਣਾ ਚਾਹਣਾ ਵੀ ਆਪਦਾ ਧਿਆਨ ਰੱਖੋ ਬਈ, ਆਪਦੇ ਜਵਾਕਾਂ ਦਾ ਧਿਆਨ ਰੱਖੋ। ਆਪਾਂ ਕਿੰਨੀਆਂ ਆਸਾਂ ਨਾਲ ਆਪਣੇ ਜਵਾਕ ਨੂੰ ਪੈਦਾ ਕਰਦੇ ਹਾਂ, ਕਿੰਨੀਆਂ ਆਸਾਂ ਨਾਲ ਰੀਵਣ ਨਿੰਮ ਬੰਨ੍ਹਦੇ ਆਪਣੇ ਘਰਾਂ ਦੇ ਵਿੱਚ, ਕੀ ਕੀ ਕਰਦੇ ਹਾਂ, ਠੀਕ ਹੈ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।